ਅਕਾਲੀ ਦਲ ਦੇ ਵਿੱਚ ਵੀ ਇਸੇ ਸੀਟ ਕਰਕੇ ਵੱਡਾ ਖਿਲਾਰਾ ਜਿਹੜਾ ਚੱਲ ਰਿਹਾ ਹੈਗਾ, ਖਾਸ ਕਰਕੇ ਜਿਹੜਾ ਢੀਂਡਸਾ ਪਰਿਵਾਰ ਹੈਗਾ ਕਿ ਉਧਰੋਂ ਜਿਹੜਾ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਨਹੀਂ ਦਿੱਤੀ ਜਾਂਦੀ। ਕਿਤੇ ਨਾ ਕਿਤੇ ਇਹ ਲੱਗ ਰਿਹਾ ਸੀਗਾ ਕਿ ਜਦੋਂ ਆਏ ਹੈਗੇ ਆ, ਜਦੋਂ ਇਹਨਾਂ ਨੇ ਆਪਣੇ ਅਕਾਲੀ ਦਲ ਦਾ ਵਿੱਚ ਪੂਰਾ ਆਪਾਂ ਕਹੀਏ ਕਿ ਜਜ਼ਬ ਕੀਤਾ ਜਾਂ ਪੂਰਾ ਉਸ ਤਰ੍ਹਾਂ ਨਾਲ ਜਿਹੜਾ ਚੱਲ ਪਏ ਹੈਗੇ ਆ, ਤੇ ਇਹ ਤੈਅ ਲੱਗ ਰਿਹਾ ਸੀ ਕਿ ਜਿਹੜਾ ਇੱਥੋਂ ਪਰਮਿੰਦਰ ਸਿੰਘ ਢੀਂਡਸਾ ਹੋਣੀ ਖੜਨਗੇ, ਪਰ ਇਸ ਤਰ੍ਹਾਂ ਨਾ ਹੋਣ ਕਰਕੇ ਕੀ ਫਿਰ ਢੀਂਡਸਾ ਪਰਿਵਾਰ ਅਗੇਂਸਟ ਵੀ ਭੁਗਤ ਸਕਦਾ?
ਹਾਂਜੀ ਹਾਂਜੀ ਹਾਂਜੀ
ਕੀ ਉਹ ਸਿਮਰਨਜੀਤ ਸਿੰਘ ਮਾਨ ਹੋਣਾ ਵੱਲ ਜਾਂ aam aadmi party ਕਿੱਧਰ ਜਾ ਸਕਦਾ?
ਹਾਂ, ਉਹਨਾਂ ਦਾ ਜ਼ਿਆਦਾ ਸੰਭਾਵਨਾ ਸਿਮਰਨਜੀਤ ਸਿੰਘ ਮਾਨ ਵੱਲ ਜਾਣ ਦੀ ਹੈਗੀ ਆ ਨਾ, ਕਿਉਂਕਿ ਪੰਥਕ ਵੋਟ ਹੈਗੀ ਆ।
ਹੂੰ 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 ਹੂੰ
ਸੋ ਢੀਂਡਸਾ ਸਾਹਿਬ ਜਿਹੜੇ ਹੈਗੇ ਆ ਵੀ ਹੁਣ ਇਹ ਮਹਿਸੂਸ ਕਰ ਰਹੇ ਆ ਵੀ ਘੱਟੋ ਘੱਟ ਪੰਥਕ ਜਜ਼ਬਾ ਆ ਜਿਹੜਾ ਉਹ ਕਾਇਮ ਰੱਖਿਆ ਜਾਵੇ। ਸੋ ਢੀਂਡਸਾ ਗਰੁੱਪ ਦੀ ਜਿੰਨੀ ਵੀ ਵੋਟ ਹੋਊਗੀ, ਸਾਨੂੰ ਲੱਗਦਾ ਜੇ ਕੋਈ ਉਹ ਨਾ ਹੋਇਆ, ਉਹਨਾਂ ਦਾ ਸਮਝੌਤਾ ਨਾ ਹੋਇਆ, ਕਿਉਂਕਿ ਕੱਲ੍ਹ ਉਹਨਾਂ ਦੀ ਚੰਡੀਗੜ੍ਹ ਵਿੱਚ ਮੀਟਿੰਗ ਸੀ ਜਿਹਦੇ ਤੇ ਸੁਖਬੀਰ ਸਿੰਘ ਬਾਦਲ ਵੀ ਬਾਅਦ ਚੋਂ ਪਹੁੰਚੇ ਆ, ਪਰ ਉਹ 15-20 ਮਿੰਟ ਹੀ ਰਹੇ ਆ।
ਹੂੰ
It means ਢੀਂਡਸਾ ਸਾਹਿਬ ਨਾਲ ਉਹਨਾਂ ਦੀ ਗੱਲ ਨਹੀਂ ਬਣੀ।
ਗੱਲ ਬਣੀ ਨਹੀਂ।
ਢੀਂਡਸਾ ਸਾਹਿਬ ਨੇ ਉਹਨਾਂ ਨੂੰ ਕਾਫੀ ਬੁਰਾ ਭਲਾ ਜਾਂ ਕੋਈ ਵੀ ਆਪਣੇ ਵਿਚਾਰ ਪ੍ਰਗਟ ਕੀਤੇ ਹੋਣਗੇ।
ਹੂੰ ਜੀ। ਹੂੰ
ਹੁਣ ਉਹ ਕਹਿੰਦੇ ਵੀ ਫੈਸਲਾ ਇਹ ਹੋਇਆ ਸੀ ਜਦੋਂ ਅਸੀਂ ਰਲੇਵਾਂ ਕਰਿਆ ਵੀ ਇੱਕ ਮੈਂਬਰ ਆਫ ਪਾਰਲੀਮੈਂਟ ਹੋਵੇਗਾ, 6 ਵਿਧਾਨ ਸਭਾ ਲਈ 6 MLA ਜਿਹੜੇ ਆਲੇ ਦੁਆਲੇ ਦੇ ਉਹ ਸਾਡੀ ਪਾਰਟੀ ਦੇ ਹੋਣਗੇ, ਔਰ 3 ਜ਼ਿਲ੍ਹਿਆਂ ਦੇ ਪ੍ਰਧਾਨ ਆ ਜਿਹੜੇ ਉਹ ਸਾਡੇ ਹੋਣਗੇ।
ਹੂੰ ਜੀ। ਹੂੰ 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 ਹੂੰ
ਸੋ ਇਹ ਫੈਸਲਾ ਹੋਇਆ ਸੀ, ਪਰ ਉਹਦੇ 'ਚੋਂ ਵੀ ਪਹਿਲੀ ਸ਼ਰਤ ਤੋਂ ਹੀ ਜਿਹੜਾ ਅਕਾਲੀ ਦਲ ਆ ਪਿੱਛੇ ਹਟ ਗਿਆ। ਇਕਬਾਲ ਸਿੰਘ ਝੁੰਦਾ ਨੂੰ ਜਿਹੜਾ ਹੈਗਾ ਉਹਨਾਂ ਨੇ ਟਿਕਟ ਦੇ ਦਿੱਤੀ ਹੋਈ ਹੈਗੀ ਆ।
ਹੂੰ
ਸੋ ਉਹਦੇ ਨਾਲ ਕਾਫੀ ਜਿਹੜੀਆਂ ਸੰਗਰੂਰ ਸੀਟ ਵੀ ਬਠਿੰਡੇ ਵਾਲੀ ਸੀਟ ਵਾਂਗ ਕਾਫੀ ਦਿਲਚਸਪ ਆ ਜਿਹੜੀ ਹੁੰਦੀ ਜਾ ਰਹੀ ਹੈਗੀ ਆ।
ਜੀ।
ਇਹ ਬਾਈਫਰਕੇਸ਼ਨਸ ਆ, ਆਹ ਜਿਹੜੀਆਂ ਅੰਡਰ ਕਰੰਟਸ ਨੇ ਪੋਲਿਟਿਕਸ ਦੇ, ਉਹਦੇ ਚੋਂ aam aadmi party ਦੇ ਵੀ ਅੰਡਰ ਕਰੰਟਸ ਨੇ ਜਿਹੜੇ ਹੋਰ ਥਾਵਾਂ ਤੇ ਭੁਗਤਣੇ ਆ, ਕਿਉਂਕਿ ਜਿਹੜੀ ਪਿਛਲੀ ਵਾਰੀ aam aadmi party ਨੂੰ ਵੋਟ ਭੁਗਤੀ ਆ ਉਹਦੇ ਚੋਂ ਬਹੁਤ ਹਿੱਸਾ ਟੁੱਟਣਾ ਹਨਾ।
ਹੂੰ ਜੀ ਜੀ।
ਉਹਨਾਂ ਦੀ ਘੱਟੋ ਘੱਟ 20-25% ਵੋਟ ਆ ਜਿਹੜੀ ਨੌਜਵਾਨਾਂ ਵਾਲੀ, ਉਹ ਟੁੱਟ ਕੇ ਉਹ ਇਹਨਾਂ ਤਿੰਨਾਂ ਪਾਰਟੀਆਂ ਵਿੱਚ ਵੰਡ ਹੋਣੀ ਆ।
ਹੂੰ ਉਹ ਜਿਹਨੂੰ ਵੱਧ ਪੈ ਗਈ ਮੇਰਾ ਖਿਆਲ ਉਹੀ ਜਿਹੜਾ ਗੇਮ ਪਲਟ ਸਕਦਾ।
ਸੋ ਹਾਂਜੀ ਹਾਂ, ਹਾਂਜੀ ਹਾਂਜੀ, ਉਹ ਬੜੀ ਕੰਪਲਿਕੇਟਡ ਬਠਿੰਡੇ ਤੇ ਆਹ ਜਿਹੜੀ ਹੈਗੀ ਆ ਇਹਦੇ ਵਾਲੀ ਜਿਹੜੀ ਸੀਟ ਆ ਉਹ ਹੁੰਦੀ ਜਾ ਰਹੀ।
ਹੂੰ ਹੂੰ
ਸੋ ਬੜਾ ਉੱਦਾਂ ਤਾਂ ਵੈਸੇ ਇੱਕ ਡੈਮੋਕ੍ਰੈਟਿਕ ਵੈਲਿਊਜ਼ ਵਿੱਚ ਇਹ ਚੰਗੀ ਗੱਲ ਆ ਵੀ ਜਿਹੜਾ ਹੈਲਦੀ ਕੰਪੀਟੀਸ਼ਨ ਹੋਵੇ, ਇਹ ਟੇਕਨ ਫॉर ਗ੍ਰਾਂਟਡ ਨਾ ਹੋਵੇ ਬਠਿੰਡਾ ਅਕਾਲੀਆਂ ਨੇ ਜਿੱਤਣਾ ਜਾਂ ਜਿਹੜਾ
ਜੀ। ਹੂੰ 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 ਜੀ। ਹੂੰ ਹੂੰ ਬਿਲਕੁਲ, ਵੀ ਪਰਿਵਾਰ ਦੇ ਇੱਕ ਪਰਿਵਾਰ ਨੂੰ ਜਿਹੜੀ ਸੀਟ ਹੋ ਗਈ ਪੱਕੀ, ਉਹ ਸਾਰੀ ਉਮਰ ਰਹਿਣੀ ਹੋਈ ਆ।
ਹਾਂਜੀ ਵੀ ਹੋ ਗਈ, ਹਾਂਜੀ ਹਾਂਜੀ, ਵੀ ਆਜ ਸੰਗਰੂਰ ਆ ਜਿਹੜਾ ਹੁਣ bhagwant mann ਨੇ ਜਿੱਤਣਾ।
ਜੀ। ਹੂੰ ਜੀ ਜੀ।
ਨੋ, ਹੈਲਦੀ ਡੈਮੋਕ੍ਰੇਸੀ ਲਈ ਇਹ ਬਹੁਤ ਚੰਗੀ ਗੱਲ ਹੈਗੀ ਆ ਵੀ ਵੱਖਰੇ ਵੱਖਰੇ ਚਿਹਰੇ ਆਉਣ, ਆਪਣੇ ਆਪਣੇ ਦਾਅਵੇ ਪੇਸ਼ ਕਰਨ ਤੇ ਉਹਨਾਂ ਦਾਅਵਿਆਂ ਚੋਂ ਲੋਕ ਕੀ ਸੋਚਦੇ ਆ।
ਹੂੰ
ਵੈਸੇ Punjab ਦਾ ਵੋਟਰ ਬਹੁਤ ਸੁਚੇਤ ਆ। ਹੁਣ ਆਪਾਂ ਕਹੀਏ ਵੀ ਉਹ ਅੰਨ੍ਹੇਵਾਹ ਵੋਟ ਪਾ ਦਿੰਦਾ, ਆਪਾਂ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਦੇਖ ਲਿਆ ਵੀ ਉਹ ਅੰਨ੍ਹੇਵਾਹ ਵੋਟ ਨਹੀਂ ਪਾਉਂਦਾ।
ਹੂੰ।
ਸੋ ਉਹ ਬੜੀ ਸੁਚੇਤਤਾ ਨਾਲ ਜਿਹੜਾ ਵੋਟ ਪਾਉਂਦਾ। ਜਿਹੜਾ ਨੇ 92 ਵਿਧਾਇਕ ਜਿਤਾਏ ਨੇ, ਹੁਣ ਉਹ ਕਿੰਨੇ MP ਜਿਤਾਉਂਦੇ ਆ, ਇੱਥੋਂ ਸਾਰੀ ਗੱਲ ਆ ਜਿਹੜੀ ਪਤਾ ਲੱਗ ਜਾਏਗੀ।